ਬਸ ਬਸ, ਖੜ ਜਾ, ਚੁੱਪ। ਇਹਨੇ ਉਦੋਂ ਲਹੂ ਪੀ ਲਿਆ, ਕਿਤੇ ਚੁੰਗਣੀਆਂ ਪਿਆ, ਕਿਤੇ ਕੁਛ ਕਰ। ਹਾਂ ਪਈ ਆ, ਦੇਖ ਲੈ ਕੰਜਰੀ, ਜ਼ਮੀਨ ਸ਼ਰਮ ਮੰਨਦੀ ਮਾੜੀ ਮੋਟੀ। ਕੁੜੇ, ਇਹਨੂੰ ਸਾਂਭ ਲਾ, ਮੈਂ ਕੰਮ ਕਰਾਂ ਕਿ ਇਹਨੂੰ ਚੱਕਾਂ?
ਮੰਮੀ, ਇਹਨੂੰ ਨਾ ਪਰਾਂ ਲੈ ਜਾ, ਐਵੇਂ ਮੈਨੂੰ ਗੁੱਸਾ ਨਾ ਚੜਾਈ ਜਾ। ਆ ਮੇਰਾ ਤਾਂ ਪਹਿਲਾਂ ਸਰੀਰ ਟੁੱਟੀ ਜਾਂਦਾਗਾ।
ਸਾਵਾ ਸੇ ਜੰਮਣ ਜੰਮਣ ਦਾ ਸੌਂਕ ਸੀ, ਸਿੜਤਾ ਜੰਮ ਕੇ ਪੈ ਗਈ ਆਪ ਤਾਂ ਡੱਕ ਕੇ ਮਾਰਨਾ।
ਲੈ ਕਿੱਥੋਂ ਡੱਕ ਗਈ ਆ? ਮੇਰਾ ਤਾਂ ਨਾ ਬਾਹਲਾ ਸਰੀਰ ਟੁੱਟੀ ਜਾਂਦਾ।
ਮੇਰਾ ਪੁੱਤ ਤਾਂ ਹੈਗਾ ਸੀ ਨਸ਼ੇੜੀ, ਹਾਂ ਕੰਜਰੀ ਉਦੋਂ ਨਾਲ ਨਿਕਲ ਗਈ ਨਸ਼ੇੜਨ।
ਮਾੜਾ ਜਿਹਾ
ਬਾਹਲਾ ਲਹੂ ਪੀਤਾ।
ਉਹੀ ਤਾਨੇ ਦੇਈ ਜਾਂਦੀ ਰਹਿੰਦੀ ਆ ਮੈਨੂੰ। ਤੂੰ ਮੇਰੀ ਗੱਲ ਸੁਣ ਮੰਮੀ ਬਣ ਕੇ, ਮ, ਮੇਰੀ ਗੱਲ ਸੁਣ, ਮੈਨੂੰ ਸਮਾਨ ਮੰਗਾ ਦੇ ਥੋੜਾ ਜਿਹਾ, ਸੱਚੀ ਬਾਹਲਾ ਸਰੀਰ ਟੁੱਟੀ ਜਾਂਦਾ।
ਪਰੇ ਕਰ ਲਾ ਹੱਥ।
ਆਹ ਸਾਰੇ ਕੰਮ ਮੈਂ ਆਪੇ ਕਰ ਦੂੰਗੀ।
ਬਸ ਰਹਿਣ ਦੇ, ਮੈਂ ਤਾਂ ਆਪ ਹੀ ਸਾਂਭ ਲੂੰ ਜਵਾਕ ਨੂੰ, ਨਾਲ ਮੈਂ ਕੰਮ ਕਰ ਲੂੰ। ਮੈਂ ਤਾਂ ਰੱਜੀ ਤੇ ਆਈ ਸੋਥੋਂ। ਮੇਰਾ ਪੁੱਤ ਤਾਂ ਹੈਗਾ ਸੀ ਜਿਹੋ ਜਿਹਾ ਹੈਗਾ ਸੀ, ਆਹ ਨਪੁੱਤੀ ਉਦੋਂ ਨਿਕਲ ਗਈ ਚਿੱਟਾ ਪੀਣੀ। ਜੇ ਮਾੜੀ ਮੋਟੀ ਚੱਜ ਦੀ ਹੁੰਦੀ ਤਾਂ ਕੰਮ 'ਚ ਹੱਥ ਵਟਾਉਂਦੀ। ਪਈ ਆ ਮੰਜੇ ਨੂੰ ਫੜੀ ਹੁਣ।
ਮੈਂ ਤੈਨੂੰ ਕਹੀ ਤਾਂ ਇੰਨੀ ਆ, ਆ ਸਾਰੇ ਕੰਮ ਮੈਂ ਆਪੇ ਕਰ ਦੂੰ, ਤੂੰ ਕਿਹੜਾ ਮੰਨਦੀ ਆ? ਮੇਰੀ ਜਾਨ ਨਿਕਲੀ ਜਾਂਦੀ ਆ, ਦੇ ਦੇ ਪੰਜ ਸੌ ਰੁਪਇਆ।
ਮਰ ਜੋ, ਮੇਰੇ ਕੋਲ ਤਾਂ ਹੁਣ ਕੁਛ ਨਹੀਂ ਹੈਗਾ। ਆ ਘਰ ਹੈ, ਗਹਿਣੇ ਪਾ ਦੋ ਉਹਨੂੰ ਪੁੱਤਿਓ। ਕਿੱਥੋਂ ਲਹੂ ਪੀਤਾ ਹੈ, ਮੈਂ ਤਾਂ ਆਪੇ ਕਰ ਲੂੰ ਕੰਮ।
ਹਾਏ ਰੱਬਾ, ਮੇਰੀ ਗੱਲ ਤਾਂ ਸੁਣ ਲਾ। ਪ੍ਰਗਟ ਕਿੱਥੇ ਆ? ਕੀ ਆ ਬੁੜੀ ਜੀ ਵੀ ਸਾਰਾ ਦਿਨ ਬੋਲੀ ਜਾਊਗੀ, ਐ ਨਹੀਂ ਦੇਖਦੀ ਵੀ ਬੰਦਾ ਮਰਦਾ ਵੀ ਹੁੰਦਾ ਕਿਸੇ ਵੇਲੇ। ਇਹ ਪਤਾ ਨਹੀਂ ਕਿੱਥੇ ਜਾ ਕੇ ਬਹਿ ਜਾਂਦਾਗਾ, ਆਪ ਤਾਂ ਸਮਾਨ ਲਾ ਲਿਆ ਹੋਊਗਾ, ਮੇਰਾ ਇੱਥੇ ਸਰੀਰ ਟੁੱਟੀ ਜਾਂਦਾਗਾ। ਕਰ ਦੋ ਕੰਮ, ਮੇਰੇ ਤੋਂ ਨਹੀਂ ਹੁੰਦਾ ਕੋਈ ਕੰਮ। ਓਹੋ ਹਾਏ ਰੱਬਾ, ਕੀ ਕਰਾਂ ਮੈਂ ਹੁਣ? ਓਹੋ ਲੈ ਆ ਗਿਆ ਪ੍ਰਗਟ, ਸਮਾਨ ਲੈ ਕੇ ਆਇਆ ਹੋਊਗਾ ਪੱਕਾ। ਆ ਗਏ ਤੁਸੀਂ, ਚੰਗਾ ਹੋ ਗਿਆ। ਘੰਟੇ ਦੀ ਡਿੱਕੀ ਜਾਂਦੀ ਆ ਮੈਂ, ਪਤਾ ਮੇਰਾ ਕਿੰਨਾ ਸਰੀਰ ਟੁੱਟੀ ਜਾਂਦਾ। ਆਹ ਸਮਾਨ ਲੈ ਕੇ ਆਇਆ, ਦੇ ਦੇ ਥੋੜਾ ਜਿਹਾ ਸਮਾਨ।
ਕਿਹੜਾ ਸਮਾਨ ਆ?
ਲੈ
ਜਵਾਬ ਦਿੱਤਾ ਉਹਨਾਂ ਨੇ ਤਾਂ, ਕਹਿੰਦੇ ਪਹਿਲਾਂ ਪਹਿਲਾਂ ਵਾਲੇ ਪੈਸੇ ਦੇ ਕੇ ਜਾਓ।
ਲੈ ਕਹਿ ਦਿੰਦਾ ਫੇਰ ਦੇ ਦਾਂਗੇ, ਇਹ ਚ ਕੀ ਗੱਲ ਆ? ਮੇਰੀਆਂ ਤਾਂ ਲੱਤਾਂ ਬਾਹਾਂ ਦੁਖੀ ਜਾਂਦੀਆਂ। ਆਪ ਤਾਂ ਤੂੰ ਲਾ ਆਇਆ ਹੋਏਗਾ ਹਨਾ, ਆਪ ਤਾਂ ਲਾ ਕੇ ਆਇਆ ਨਾ।
ਉਹ ਮੈਥੋਂ ਕੁਛ ਹੋਰ ਨਾ ਸੁਣ ਲਈ, ਤਰਲੇ ਮਿੰਨਤਾਂ ਕਰਕੇ ਆਇਆ ਉਹਨਾਂ ਦੇ, ਜਵਾਬ ਦਿੱਤਾ ਉਹਨਾਂ ਨੇ ਤਾਂ, ਕਹਿੰਦੇ ਪਹਿਲਾਂ ਵਾਲੇ ਪੈਸੇ ਦੇ ਕੇ ਜਾਓ।
ਤਾਂ ਲੈ ਤੈਨੂੰ ਮੁੜਨ ਦੀ ਕੀ ਲੋੜ ਸੀ, ਪੈਰੀ ਹੱਥ ਲਾਉਣ ਲੱਗ ਜਾਂਦਾ।
ਹੁਣ ਦੱਸ ਕੀ ਕਰਗੇ? ਫਿਰ ਉੱਥੇ ਬੈਠ ਕੇ ਕਰ, ਤੈਨੂੰ ਕੀ ਲੱਗਦਾ ਮੈਂ ਉਹੀ ਮੁੜਿਆ ਆਇਆ? ਪੈਰੀ ਪੈ ਗਿਆ ਸੀ ਮੈਂ ਤਾਂ ਉਹਨਾਂ ਦੇ। ਉਹ ਪੰਜ ਸੌ ਦਾ ਹੀ ਮੰਗਿਆ ਸੀ, ਨਾਲੇ ਉਹਦਾ ਵੀ ਜਵਾਬ ਦੇ ਗਿਆ ਤਾਂ।
ਮੈਂ ਤਾਂ ਬੜੀ ਕਰ ਲੈਂਦਾ। ਪ੍ਰਗਟ ਮੈਂ ਮਰ ਜੂੰਗੀ, ਮਿਹਨਤ ਵਾਲੀ ਗੱਲ ਆ, ਮੈਨੂੰ ਲਿਆ ਦੇ ਸਮਾਨ ਥੋੜਾ ਜਿਹਾ ਕਿਸੇ ਤੋਂ।
ਹਾਂ, ਮੈਂ ਤਾਂ ਸੌਖਾ ਬੈਠਾ ਹੈਗਾ, ਹੱਡ ਪੈਰ ਤਾਂ ਮੇਰੇ ਟੁੱਟੀ ਜਾਂਦੇ ਆ। ਉਹ ਉਹਨਾਂ ਦੇ ਘਰ ਤੋਂ ਲੈ ਕੇ ਇੱਥੇ ਤੱਕ ਆਉਣਾ ਵੀ ਔਖਾ ਹੋ ਗਿਆ ਮੈਨੂੰ ਤਾਂ, ਵੀ ਤੁਰ ਕੇ ਜਾਵਾਂ ਕਿਵੇਂ ਹੁਣ।
ਅਹ ਕਰ ਲਾ ਕੋਈ ਹੱਲ। ਅਮ, ਚੱਲ ਮੇਰੀ ਗੱਲ ਸੁਣ, ਨਹੀਂ ਦਿੰਦੇ ਨਾ ਦਫਾ ਹੋ, ਮੈਂ ਤਾਂ ਕਹਿੰਦੀ ਰੱਬ ਕਰਕੇ ਉਹਨਾਂ ਦਾ ਸਮਾਨ ਹੀ ਨਾ ਵਿਕੇ। ਮੇਰੀ ਗੱਲ ਸੁਣ ਪ੍ਰਗਟ, ਮੰਮੀ ਤੋਂ ਪੁੱਛੇ ਸੀ ਪੈਸੇ, ਉਹ ਵੀ ਨਹੀਂ ਦਿੰਦੀ।
ਉਹ ਕਿੱਥੋਂ ਦੇ ਦੂੰ? ਉਹਦੀਆਂ ਤਾਂ ਬਾਲੀਆਂ ਕਰਨ ਵਾਲੀਆਂ ਸਾਰਾ ਕੁਝ ਤਾਂ ਵੇਚ ਕੇ ਪਹਿਲਾਂ ਹੀ ਖਾ ਗਏ।
ਮੇਰੀ ਗੱਲ ਸੁਣ, ਤੈਨੂੰ ਮੈਂ ਕਿਰਾਇਆ ਦੇਵਾਂ, ਡਰੀ ਨਾ ਜਮਾ ਵੀ। ਤੂੰ ਨਾ ਐ ਕਰ, ਚੋਰੀ ਕਰ ਲੈ ਕਿਸੇ ਦੇ ਜਾ।
ਮੈਂ ਨਹੀਂ ਕਰਦਾ ਕੁਰਦਾ, ਐ ਪਤਾ ਤੈਨੂੰ ਕੁੱਟ ਕਿੰਨੀ ਪੈਂਦੀ ਹੁੰਦੀ ਐ ਇਹੋ ਜਿਹੇ ਕੰਮ 'ਚ।
ਲੈ
ਨਾਲੇ ਬਿਨਾਂ ਕੁਛ ਮਾਲ ਮੂਲ ਤੋਂ ਤਾਂ ਨਾ ਸਰੀਰ ਝੱਲਦਾ ਵੀ ਹੈ ਨਹੀਂ ਕੁੱਟ ਇੰਨੀ।
ਫਿਰ ਕੀ ਹੋ ਗਿਆ? ਨਾਲੇ ਤੂੰ ਤਾਂ ਐ ਕਰੀ ਜਾਂਦਾ ਜਿਵੇਂ ਅੱਗੇ ਕਦੇ ਤੂੰ ਚੋਰੀ ਨਹੀਂ ਕਰੀ ਹੁੰਦੀ।
ਉਹ ਛੋਟੀ ਮੋਟੀ ਕੀਤੀ ਆ, ਵੱਡਾ ਡਾਕਾ ਕਿਹਦੇ ਮਾਰਿਆ ਹੁਣ ਤੱਕ? ਨਾਲੇ ਦਿਨ ਦਿਹਾੜੇ ਨਹੀਂ, ਇਹੋ ਜਿਹਾ ਕੰਮ ਤਾਂ ਰਾਤ ਨੂੰ ਹੀ ਹੁੰਦਾ ਹੁੰਦਾ।
ਫਿਰ ਮੇਰੀ ਗੱਲ ਸੁਣ, ਤੇਰੇ ਤਾਂ ਵਾਧੂ ਲਿਆ ਜੀ ਚਿੱਟੇ ਵਾਲੇ, ਲਿਆ ਦੇ ਥੋੜਾ ਜਿਹਾ ਮੈਨੂੰ, ਬ- ਮੇਰੇ ਵੀ ਖਰਕ ਜੀ ਹੋਈ ਜਾਂਦੀ ਆ। ਦੇਖੀ।
ਮੈਂ ਆਪ ਨਾ ਲਾ ਲਿਆਉਂਦਾ ਜੇ ਲਿਹਾਜੀ ਦੇ ਦਿੰਦੇ, ਉਹਨਾਂ ਦਾ ਤਾਂ ਆਪਦਾ ਮਸਾਂ ਸਰਦਾ। ਜਿਵੇਂ ਆਪਾਂ ਫਿਰਦੇ ਆ ਘਰੇ ਉਵੇਂ ਹੀ ਉਹ ਤਰਲੇ ਮਿੰਨਤਾਂ ਉਹ ਕਰਦੇ ਆ ਸਾਰੇ।
ਹਾਂ, ਮੇਰੀ ਗੱਲ ਸੁਣ, ਮੰਮੀ ਦੀ ਪੇਟੀ 'ਚ ਪੱਕਾ ਕੁਛ ਹੋਊਗਾ। ਆ ਆ- ਆ ਜਾ ਆਪਾਂ ਪੇਟੀ ਫਰੋਲ ਲਗੇ।
ਉਹਦੀ ਪੇਟੀ 'ਚ ਕਿਹੜੀਆਂ ਮੋਹਰਾਂ ਦੱਬੀਆਂ ਹੋਣਗੀਆਂ? ਜਿਹੜਾ ਉਹਦੇ ਕੜਾ ਜਿਹਾ ਪਾਇਆ ਸੀ ਤੇ ਕੰਨਾਂ ਵਾਲੀਆਂ ਸੀ, ਉਹ ਤਾਂ ਪਹਿਲਾਂ ਹੀ ਵੇਚਤੇ ਆਪਾਂ।
ਪ੍ਰਗਟ, ਮੈਨੂੰ ਨਹੀਂ ਪਤਾ, ਜੇ ਮੈਂ ਮਰ ਗਈ ਫਿਰ ਤਾਂ ਵਾਧੂ ਲਿਆਇਆ ਕਰੇਗਾ ਆਪਦੇ ਵਾਸਤੇ ਤਾਂ। ਅਮ, ਮਿਹਨਤ ਵਾਲੀ ਗੱਲ ਆ ਪ੍ਰਗਟ, ਮੈਂ ਤੇਰੇ ਪੈਰੀ ਹੱਥ ਲਾ ਦੇਣੀ, ਲਿਆ ਦੇ ਥੋੜਾ ਜਿਹਾ ਸਮਾਨ।
ਹੂੰ, ਪੈਰੀ ਹੱਥ ਤਾਂ ਮੈਂ ਲਾ ਦਿੰਦਾ, ਫਿਰ ਕਿਹੜਾ ਸਮਾਨ ਮਿਲ ਜੂਗਾ?
ਮ, ਮੈਨੂੰ ਨਹੀਂ ਪਤਾ, ਤੇਰੀ ਤਾਂ ਮਾਂ।
ਉਹਨੂੰ ਐਂ ਕਰ ਲੈ, ਜਾਂ ਤਾਂ ਮਾਂ ਨੂੰ ਐਂ ਕਹਿ ਦੇ ਕਿਸੇ ਦੇ ਘਰੋਂ ਉਧਾਰੇ ਧੂਰੇ ਫੜ ਲਿਆਊਗੀ ਪੈਸੇ।
ਮੈਂ ਥੋੜੀ ਕਹੂੰਗੀ, ਤੂੰ ਕਹਿ ਦੇ। ਤੇਰੀ ਗੱਲ ਤਾਂ ਨਾ ਉਹ ਕਦੇ ਨਹੀਂ ਮੋੜਦੀ। ਨਾਲੇ ਜਦੋਂ ਉਹਨੂੰ ਤੂੰ ਨਾ ਇਹ ਕਹਿ ਦੀ, ਮਾਂ ਮੈਂ ਤਾਂ ਮਰ ਜਾਊਂਗਾ, ਫਿਰ ਉਹ ਪੱਕਾ ਲਿਆ ਦੂਗੀ ਤਰਸ ਕਰਦੀ।
ਕਰੀਏ
ਆ ਜਾ, ਘਰੇ ਹੀ ਆ ਉਹ।
ਚੱਲ
ਮੇਰੀ ਗੱਲ ਸੁਣ ਲਾ, ਉੱਥੇ ਹੀ ਨਾ ਲਾਉਣ ਬਹਿ ਜੀ, ਮੈਨੂੰ ਲਿਆ ਕੇ ਫੜਾ ਦੀ।
ਹੁਣ ਕੋਈ ਨਾ, ਸਮਾਨ ਦਾ ਹੱਲ ਤਾਂ ਹੋ ਜੇ, ਘਰੇ ਲਿਆ ਕੇ ਲਾ ਦੂੰਗਾ।
ਹਾਂ, ਆਪਾਂ ਦੋਨੇ ਲਾਵਾਂਗੇ।
ਆ ਜਾ।
ਆ ਜਾ।
ਸੌਂ ਜਾ, ਤੇਰੀ ਤਾਂ ਉਦੋਂ ਕਿਸਮਤ ਮਾੜੀ ਆ, ਉਹਦੀ ਕਿਸਮਤ ਮਾੜੀ ਮੇਰੀ, ਜਿਹੜੀ ਔਲਾਦ ਗੰਦੀ ਨਿਕਲ ਗਈ। ਸੌਂ ਜਾ, ਇਹੋ ਜਿਹੀ ਔਲਾਦ ਨਾਲ ਤਾਂ ਬੰਦਾ ਐਵੇਂ ਚੰਗਾ।
ਮਾਂ, ਪੰਜ ਸੌ ਰੁਪਏ ਦੇ ਦੇ।
ਸ਼ਰਮ ਤਾਂ ਨਹੀਂ ਆਉਂਦੀ ਪੁੱਤ, ਮਾਂ ਨੂੰ ਵੇਚ ਆਓ, ਹੋਰ ਤਾਂ ਕੋਈ ਹੱਥ ਪੱਲੇ ਹੈ ਨਹੀਂ ਮੇਰੇ ਕੁਛ ਹੁਣ।
ਉਹ ਮੈਂ ਤਾਂ ਕਿਸੇ ਨੂੰ ਲਿਹਾਜੀ ਦਾ ਦੇਣਾ ਸੀਗਾ, ਉਹਨੇ ਮੰਗਿਆ ਸੀ, ਮੇਰੇ ਕੋਲੇ ਖੁੱਲੇ ਹੈ ਨਹੀਂ ਸੀਗੇ। ਮੈਂ ਕਿਹਾ ਚੱਲ
ਕੋਈ ਨਾ, ਅਗਲਾ ਤੜਾ ਕੇ ਦੇ ਦੂਗਾ।
ਉਹ ਮੇਰੇ ਤਾਂ ਗੂਗਲ ਪੇ ਚ ਆ ਗਿਆ, ਉਹ ਬਲੌਕ ਹੋਇਆ ਪਿਆ ਗਾ। ਤੂੰ ਮਾਂ ਬਣ ਕੇ ਦੇ ਦੇ ਨਾ।
ਮੰਮੀ, ਕਿਉਂ ਇੰਨੇ ਸਵਾਲ ਕਰਦੀ ਹੁੰਨੀ ਆ?
ਐ ਕਾਹਤੋਂ ਕਰਦੀ ਆ ਤੂੰ?
ਵਿਚਾਰੇ ਨੂੰ ਦੇ ਦੇ ਨਾ ਪੰਜ ਸੌ ਰੁਪਏ ਮੰਗਿਆ, ਫਿਰ ਕੀ ਹੁੰਦਾਗਾ?
ਆਹ ਦੇਖ ਲੈ, ਆਹ ਦੇਖ ਲੈ, ਲੋਕਾਂ ਦੀਆਂ ਨੂੰਹਾਂ ਕੰਮ ਧੰਦਾ ਕਰਦੀਆਂ ਨੇ, ਆਹ ਡੱਕ ਕੇ ਇੱਥੇ ਪਈ ਰਹਿੰਦੀ ਐ। ਹੈਂ,
ਕਿਹੜੀ ਡੱਕ ਕੇ ਤਾਂ ਠੀਕ ਹੈ।
ਸ਼ਰਮ ਨਹੀਂ ਆਉਂਦੀ ਇਹਨੂੰ? ਕਿਵੇਂ ਬੇਇੱਜ਼ਤੀ ਕਰਾ ਰੱਖੀ ਐ ਮੇਰੀ ਇਹਨੇ, ਪਿੰਡ 'ਚ ਥੂ ਥੂ ਕਰਵਾਤੀ ਇਹਨੇ।
ਉਹ
ਜੇ ਤੁਸੀਂ ਚਿੱਟਾ ਲਾਉਣਾ ਸੀ, ਅੱਗ ਲੱਗਣਾ, ਨਸ਼ਾ ਕਰਨਾ ਸੀ, ਆਹ ਕਿਉਂ ਜੰਮਣਾ ਸੀ? ਇਹਦੀ ਕਿਸਮਤ ਕਿਉਂ ਖਰਾਬ ਕਰੀ ਐ ਤੁਸੀਂ?
ਉਹ ਅੱਜ ਅੱਜ ਥੋੜੀ ਚਿੱਟਾ ਲਾਉਣਾ ਹੈਗਾ, ਉਹ ਤਾਂ ਲਿਹਾਜੀ ਦੇ ਰੁਪਈਏ ਦੇਣੇ ਹੈਗੇ, ਦੇ ਕੇ ਆਉਣੇ ਆ।
ਹੈਂ,
ਉਹ ਫੋਨ ਕਰੀ ਜਾਂਦਾ ਵਾਰੀ ਵਾਰੀ।
ਹੱਥ ਪੱਲੇ ਮੇਰੇ ਨਹੀਂ ਛੱਡਿਆ ਤੁਸੀਂ ਨੇ, ਕੰਨਾਂ 'ਚ ਮੇਰੇ ਨਹੀਂ ਛੱਡਿਆ, ਸਾਰਾ ਕੁਛ ਵੇਚਤਾ, ਸਾਰਾ ਕੁਛ ਵੇਚਤਾ ਪੁੱਤ, ਠੂਠਾ ਫੜਾਤਾ।
ਮੰਮੀ, ਜਿਹੜਾ ਕੁਛ ਬੋਲਣਾ ਬਾਅਦ ਚ ਕਹਿ ਲਈ, ਪਹਿਲਾਂ ਪੈਸੇ ਲਿਆ ਦੇ ਇਹਨੂੰ, ਇਹਨੇ ਜਾਣਾ ਵਿਚਾਰੇ ਨੇ।
ਹੁਣ ਮੈਂ ਕਿੱਥੋਂ ਲਿਆ ਲਿਆ ਦੇ ਦਾਂ? ਮੈਂ ਕੰਮ ਕਰਦੀ ਐ।
ਦੇ ਦੇਣਾ ਮਾਂ ਬਣ ਕੇ।
ਉਹ ਮੰਗੀ ਜਾਂਦਾ ਮੁੰਡਾ ਮੈਨੂੰ।
ਫੇ ਮੰਗੀ ਜਾਂਦੇ ਪੁੱਤ, ਮੇਰੇ ਕੋਲ ਦੇਖ ਕੁਛ ਨਹੀਂ ਹੈਗਾ। ਮੈਂ ਕਿਹੜਾ ਬੋਲੋ ਨਾ ਨਾ ਜੇ ਜਵਾਕ ਉੱਠ ਖੜਾ, ਮੇਰੇ ਸਾਰੇ ਕੰਮ ਰਹਿ ਜਾਣਗੇ, ਤੁਸੀਂ ਤਾਂ ਡੱਕ ਕੇ ਹੁਣ ਪੈ ਜਾਓਗੇ।
ਬ- ਮੈਨੂੰ ਪਤਾ ਸਭ ਕੁਝ ਹੈਗਾ ਤੇਰੇ ਕੋਲੇ। ਪਰ ਤਾਂ ਤਾਂ ਹੀ ਤਾਂ ਕਹਿਣਾ ਵੀ ਜਵਾਕ ਉੱਠ ਖੜੂਗਾ, ਤੂੰ ਪੈਸੇ ਦੇ ਦੇ ਮੈਨੂੰ।
ਉਹ ਕੰਮ ਤਾਂ ਮੈਂ ਆਪੇ ਕਰ ਦੂੰਗੀ, ਇੱਕ ਤਾਂ ਗੱਲ ਨਹੀਂ ਸੁਣਦੀ ਤੂੰ ਜਮਾ ਵੀ।
ਆ ਦੇਖੀ ਬੰਨੇ ਹੋਣਗੇ ਚੁੰਨੀ ਨਾਲ।
ਚੁੰਨੀ ਨਾਲ ਕੁਛ ਨਹੀਂ ਹੈਗਾ,
ਦੇ ਦੇਣਾ ਮਾਂ ਬਣ ਕੇ, ਐਂ ਕਾਹਤੋਂ ਕਰਦੀ ਆ?
ਹੈਗੇ ਆ। ਉਹ ਮੈਂ ਵੀ ਦੇਖਿਆ ਪ੍ਰਗਟ, ਦੇਖੀ। ਮੈਨੂੰ ਲੱਗਦਾ
ਮਾਂ ਬਣ ਕੇ ਦੇ ਦੇਣਾ ਪੈਸੇ।
ਕੋ- ਚੁੰਨੀ ਨਾਲ ਕੁਛ ਨਹੀਂ ਹੈਗਾ। ਮੈਂ
ਹਮ।
ਦੇਖੀ,
ਤੁਹਾਨੂੰ ਦੱਸਦਾ, ਮੈਂ ਸਮਾਨ ਲੈ ਕੇ ਆਉਣਾ ਹੈ, ਮੈਂ ਅੱਜ ਸਾਰੇ ਕਾਸੇ ਕੱਢੂਗਾ ਬੈਠੀ
ਇਹਦੇ
ਮੈਂ ਆਪੇ ਲਿਆ ਦੂੰ।
ਆਂਗੀ।
ਤੋਂ ਹੀ ਮੰਗਾ ਲਾ।
ਆਹ ਉਹ ਤਾਂ ਆੜ- ਮੈਂ ਦੁਕਾਨ ਤੋਂ ਆਧਾਰ ਤੋਂ ਆਪੇ ਲਿਆ ਦੂੰ, ਕਹਿ ਦੂੰਗਾ ਮੈਂ ਪੈਸੇ ਫਿਰ ਦੇ ਜਾਵਾਂਗੇ। ਦੇ ਦੇਣਾ ਮਾਂ ਬਣ ਕੇ, ਐਂ ਕਾਹਤੋਂ ਕਰਦੀ ਆ?
ਉਹ ਤੂੰ ਦੇਖ ਲਾ ਨਾ, ਹੈਗੇ ਤਾਂ ਹੈ।
ਦੇਖਾਂ ਮਾਂ।
ਕੁਛ ਨਹੀਂ ਹੈਗਾ ਪੁੱਤ, ਨਹੀਂ ਹੈਗਾ ਪੁੱਤ।
ਉਹ ਮੰਮੀ ਇਹ ਲਿਆ ਦੂਗਾ ਸਮਾਨ।
ਆਹ ਦੇਖ, ਆਹ ਦੇਖ ਮਾਂ।
ਪ੍ਰਗਟ ਪੁੱਤ ਮੰਨ ਲਿਆ ਕਰ, ਮੰਨ ਲਿਆ ਕਰ, ਮੰਨ ਕੰਜ ਪ੍ਰਗਟ।
ਕੋਈ ਨਾ, ਮੈਂ ਤੈਨੂੰ ਆਪੇ ਉਹ ਮੈਂ ਤਾਂ ਆਪੇ ਲਿਆ ਕੇ ਦੇ ਦੂੰਗਾ ਤੈਨੂੰ।
ਕਿੰਨੇ ਆ? ਅਹ ਪੂਰਾ ਪੰਜ ਸੌ ਹੀ ਆ।
ਪੰਜ ਸੌ ਹੀ। ਕੋਈ ਕੋਈ ਨਾ, ਤੈਨੂੰ ਫੇਰ ਲਿਆ ਦੂੰਗਾ ਮੈਂ, ਲਿਆ ਜਿੰਦੇ ਕਿਉਂ ਨੇ। ਚੱਲ ਮੈਂ ਆ, ਕੋਈ ਨਾ, ਆ ਗਿਆ ਬਸ ਮੈਂ।
ਆ ਆ ਜੀ। ਕੋਈ ਨਾ, ਮੈਂ ਆਪੇ ਕਰ ਦੂੰਗੀ ਕੰਮ। ਨਾਲੇ ਨਾ ਅਹ, ਪੈਸੇ ਤੂੰ ਕੀ ਕਰਨੇ ਆ ਮਾਂ ਰੱਖ ਕੇ? ਤੂੰ ਆਦੇ ਮੁੰਡੇ ਨੂੰ ਵੀ ਨੀ ਪੈਸੇ ਦੇ ਸਕਦੀ, ਮੈਨੂੰ ਤਾਂ ਨਹੀਂ ਦਿੰਦੀ।
ਸੱਤਾ ਚੁੱਲ੍ਹੇ ਸਵਾਹ ਕਰਨੀ ਐ, ਗੰਦੀ ਲਾਦ ਨਾ ਬਾਹ ਪੈ ਗਿਆ ਜਦੋਂ। ਜਾ ਵਗ ਜਾ, ਇਹੋ ਜਿਹੀ ਲਾਦ ਨਾ ਐਵੇਂ ਚੰਗੀ। ਰੱਬ ਮੈਨੂੰ ਚੱਕ ਲੈ ਇਹਨਾਂ ਨੂੰ, ਮੂੰਹ ਦੇਖਣ ਤੋਂ ਪਹਿਲਾਂ ਇਹਨਾਂ ਦਾ, ਜਾਂ ਇਹਨਾਂ ਨੂੰ ਚੱਕ ਲੈ। ਪਰ ਇਸ ਜਵਾਕ ਦਾ ਕੀ ਕਸੂਰ ਹੈ? ਹਾਂ, ਜਵਾਕ ਜਿਹਨੇ ਹਜੇ ਦੁਨੀਆ ਵੀ ਨਹੀਂ ਦੇਖੀ ਵਿਚਾਰੇ ਨੇ, ਇਹਨਾਂ ਨੇ ਕੰਜਰਾਂ ਨੇ ਇਹਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ।
ਕੱਢ ਵੀ ਲੈ ਸਮਾਨ ਹੁਣ, ਘੰਟਾ ਲਾਤਾ।
ਇੱਕ ਮਿੰਟ, ਹੁਣ ਇਹਨੂੰ ਤਾਂ ਤਿਆਰ ਕਰ ਲਾਂ ਪਹਿਲਾਂ। ਤੈਨੂੰ ਐ ਪਤਾ ਕਿੰਨੀਆਂ ਮਿੰਨਤਾਂ ਤਰਲੇ ਕਰਕੇ ਲੈ ਕੇ ਆਂਦਾ ਹੈਗਾ। ਉਹ ਤਾਂ ਐ ਕਹਿੰਦਾ ਸੀ ਪਹਿਲਾਂ ਪਹਿਲਾਂ ਵਾਲੇ ਪੈਸੇ ਦੇ ਕੇ ਜਾਓ। ਉਹ ਤਾਂ ਆ ਵੀ ਪੈਸੇ ਰੱਖਦਾ ਸੀ ਆਪਦੇ ਕੋਲੇ।
ਲੈ ਤੂੰ ਕਿ ਕੋਈ ਨਹੀਂ ਦੇ ਦਾਂਗੇ, ਦੱਸ ਮਰੀ ਜੰਨੇ ਆ ਤੜਕੇ ਦੇ, ਦੇ ਦੋ ਪੈਸੇ। ਓਹੋ, ਦੇਖ ਕੇ ਜਾਨ ਜੀ ਪੈ ਗਈ।
ਲਾ ਲਾ ਹੁਣ ਕਿਰਿਆ ਨੂੰ, ਹੁਣ ਤੱਕ ਤਾਂ ਕਾਹਲ ਕਰੀ ਜਾਂਦੀ ਸੀ। ਖੜ ਜਾ, ਇੱਥੇ ਕੱਟ ਕਰੀ, ਕੱਟ ਕਰ ਦੇ, ਇੱਥੇ ਹੀ ਰੱਖ ਲਈ। ਇੱਕ
ਨੋਟ ਤਾਂ ਕੱਢ ਲਾ।
ਇੱਕ ਮਿੰਟ, ਹੁਣ ਦੁਬਾਰੇ ਲਾ ਕੇ। ਲੈ ਫੜ।
ਸਮਾਨ ਤਾਂ ਜਮਾਂ ਹੀ ਥੋੜਾ ਹੀ ਦਿੱਤਾ ਨਾ, ਚਲ ਕੋਈ ਨਹੀਂ, ਜਾਨ ਜੀ ਪੈ ਗਈ।
ਜਿਹੜਾ ਹੈਗਾ ਬਸ ਠੀਕ ਹੈ, ਕਿਹੜਾ ਜਾਨ ਪੈ ਗਈ ਸਾਡਾ ਮਾਂ ਹੋਏ ਕਿਹੜਾ। ਹੁਣ ਤੂੰ ਆਰਾਮ ਕਰਨ ਦੇ ਮੈਨੂੰ ਘੰਟਾ ਘੜੀ। ਹੁਣ ਮਾਂ ਨੂੰ ਕਹਦੇ ਇੱਥੇ ਕੰਨ ਨਾ ਖਾਣ ਲੱਗੇ, ਜਿਹੜਾ ਲਾਇਆ ਕਿਤੇ ਉਹ ਵੀ ਲਾ ਦੇ ਸਾਰਾ।
ਮੈਂ ਤਾਂ ਆਪ ਸੁਣਨੀ ਆ।
ਕੱਲ ਮੈਂ ਡੈਰੀ ਫਰੋਲੀ ਸੀ, ਇੰਨੇ ਪੈਸੇ ਲੈਣੇ ਆ ਲੋਕਾਂ ਤੋਂ, ਉਹ ਜਣੇ ਖਣੇ ਨੂੰ ਦੇ ਦੇਣਾ ਚੱਕ ਕੇ, ਅਹ ਕਿਸੇ ਹੋਰ ਪੈਸਾ ਕੋਈ ਮੋੜਦਾ ਨਹੀਂ ਹੈਗਾ।
ਹੂੰ। ਲੋਕਾਂ ਦੇ ਨਾਲ ਪੈਸੇ ਤਾਂ ਬਾਹਲੇ ਲੈਣੇ ਆ, ਵੀਹ ਪੱਚੀ ਲੱਖ ਰੁਪਈਆ ਲੈਣਾ।
ਫਿਰ ਜਿੰਨੇ ਪਾਸ ਨੂੰ ਹੁਣ ਉਧਾਰ ਵਾਲਾ ਕੋਈ ਮੋੜਦਾ ਵਾ ਪੈਸਾ?
ਫਿਰ ਦੇਣਾ ਪੈਂਦਾ ਪੈਂਦਾ ਲਿਹਾਜ਼ ਚ ਕਰੀਏ ਕੀ ਹੁਣ, ਸਾਰਾ ਦੇਖਣਾ ਪੈਂਦਾ।
ਲਿਆ ਲਿਆ ਚ ਰਗੜਾ ਚੜ ਗਿਆ ਮੈਨੂੰ।
ਬਾਈ ਦੀਪੇ।
ਉਧਰ ਹਾਂ ਪ੍ਰਗਟ, ਆ ਜਾ, ਆ ਜਾ, ਅੰਦਰ ਹੀ ਆ ਜਾ।
ਆ ਜਾ ਆ ਜਾ, ਗਾਹੀਂ ਬੈਠਾ ਬਾਈ ਤਾਂ। ਕੀ ਹਾਲ ਆ ਬਾਈ?
ਵਧੀਆ ਪ੍ਰਗਟ, ਹੋਰ ਸੁਣਾ?
ਹਾਂ, ਠੀਕ ਆ ਬਾਈ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਆਉਣ ਹੋ ਗਿਆ?
ਉਹੀ ਕੰਮ ਆਏ ਸੀ ਬਾਈ, ਸਮਾਨ ਚਾਹੀਦਾ ਸੀ ਥੋੜਾ ਜਿਹਾ।
ਕਿਹੜਾ ਕੰਮ? ਯਾਰ ਪ੍ਰਗਟ, ਸਮਾਨ ਤਾਂ ਨਹੀਂ ਹੈਗਾ ਯਾਰ, ਹੁਣ ਮੈਂ ਦੇ ਤਾ ਕਿਸੇ ਨੂੰ।
ਹੁਣ ਬਾਈ ਥੋੜੇ ਜਿਹਾ ਦਾ ਹੱਲ ਕਰਦੇ ਯਾਰ, ਬਾਹਲਾ ਸਰੀਰ ਟੁੱਟੀ ਜਾਂਦਾ, ਸੱਚੀ ਸਹੁੰ ਲੱਗੇ ਜਾਨ ਨਿਕਲੀ ਜਾਂਦੀ ਅੱਜ ਤਾਂ।
ਪ੍ਰਗਟ ਨੇ ਜਵਾਬ ਦਿੱਤਾ ਅੱਗੇ ਕਦੇ। ਇੱਕ ਪੈਸੇ ਬਹੁਤ ਖੜੇ ਆ ਪ੍ਰਗਟ ਤੇਰੇ ਕੋਲ।
ਬਾਈ ਜ- ਕੋਈ ਗੱਲ ਨਹੀਂ ਬਾਈ, ਆ ਹੁਣ ਠੇਕਾ ਆਊਗਾ ਨਾ, ਫਿਰ ਸਾਰੇ ਪੈਸੇ ਦੇ ਦਿਆਂਗੇ ਇਕੱਠੇ।
ਅਕਾਲ। ਹਾਂ ਬਈ, ਸਾਰੇ ਪੈਸੇ ਦੇ ਦੇਂਗੇ, ਦੇਖ ਲਾ ਬਈ ਕਿਤੇ ਪਿਆ ਹੋਊਗਾ।
ਠੇਕੇ ਤਾਂ ਨਾ ਮਾੜਾ ਮੋਟਾ ਵੀ ਨਹੀਂ।
ਕੁੜੀਏ ਰੋਜ਼ ਕਹਿ ਜਾਂਦੀ ਆ ਤੂੰ ਸਾਰੇ ਪੈਸੇ ਦੇ ਦਾਂਗੇ, ਵੀ ਕਿੱਦੇ ਦਿੱਤੇ ਆ ਤੁਸੀਂ ਸਾਨੂੰ ਪੈਸੇ? ਆਈ ਵਾਰ ਧਾਰ, ਆਈ ਵਾਰ ਧਾਰ।
ਬਾਹਲੇ ਹੋ ਗਏ, ਲੱਖ ਸਵਾ ਲੱਖ ਰੁਪਈਆ ਹੋ ਰਿਹਾ ਪ੍ਰਗਟ, ਮੈਂ ਵੀ ਅੱਗੇ ਫਿਰ ਕਰਦਾ।
ਕੋਈ ਗੱਲ ਨਹੀਂ ਬਾਈ, ਇਸ ਵਾਰ ਤਾਂ ਸਾਰੇ ਇਕੱਠੇ ਦੇ ਦਿਆਂਗੇ।
ਚਾਹੇ ਨਾ ਸਾਨੂੰ ਆਪਦਾ ਘਰ ਵੇਚਣਾ ਪਵੇ ਦੀਦੀ, ਅਸੀਂ ਸਾਰੇ ਪੈਸੇ ਦੇ ਦਾਂਗੇ।
ਬਾਈ ਅੱਜ ਤਾਂ ਬਾਹਲਾ ਔਖਾ ਪਿਆ ਸੱਚੀ, ਜਾਨ ਨਿਕਲੀ ਜਾਂਦੀ ਹੈ ਜਮਾਂ। ਚਾਹੇ ਪੰਜ ਸੌ ਦੇ ਹੀ ਦੇ ਦੇ। ਹਾਂ, ਪੰਜ ਸੌ ਨਾਲ ਦੇ ਵੀ ਦਿੰਦਾ ਮੈਂ ਨਾਲ ਦੀ ਨਾਲ ਤੈਨੂੰ।
ਉਹ ਤਾਂ ਕੋਈ ਚੱਕਰ ਨਹੀਂ, ਚੱਲ ਦੇਖਦਾ ਜੇ ਮੈਂ ਪਿਆ ਹੋਇਆ।
ਇੰਨਾ ਕੁ ਤਾਂ ਹੋਊਗਾ ਬਾਈ, ਦੇਖ ਲਾ।
ਨਾ ਪ੍ਰਗਟ ਯਾਰ, ਹੋਣਾ ਨਹੀਂ ਯਾਰ, ਪੈਸੇ ਬਾਹਲੇ ਖੜੇ ਤੇਰੇ ਕੋਲ।
ਦੇਖ ਲਾ ਬਾਈ, ਇਹ ਹੋਊਗਾ ਜੇਬ ਜੇਬ ਚ ਮਾਰ ਲਾ ਹੱਥ।
ਅੱਛਾ ਚੱਲ ਦੇਖਦਾ ਮੈਂ ਗੌਰ ਜੀ ਨਾਲ। ਆ ਪਿਆ ਥੋੜਾ ਜਿਹਾ ਲੈ।
ਅਹ, ਕੋਈ ਨਹੀਂ, ਪੈਸੇ ਦੇ ਦਿਓ ਤੁਸੀਂ ਬਾਈ ਨੂੰ।
ਕੋਈ ਨਾ ਕੋਈ ਨਾ, ਪੈਸੇ ਤਾਂ ਫੇਰ ਆ ਜਾਣਗੇ, ਕੋਈ ਚੱਕਰ ਨਹੀਂ।
ਹੈਂ?
ਪੈਸੇ ਤਾਂ ਫੇਰ ਆ ਜਾਣਗੇ, ਕੋਈ ਚੱਕਰ ਨਾ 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 ਕੋਈ ਚੱਕਰ ਨਹੀਂ, ਆ ਜਾਣਗੇ, ਆ ਜਾਣਗੇ।
ਅੱਜ ਦੇ ਤਾਂ ਭਾਵੇਂ ਦੇ ਹੀ ਜਾਂਦਾ ਮੈਂ।
ਚੱਲ ਠੀਕ ਆ ਬਈ।
ਹਾਂ, ਆ ਜਾਣਗੇ, ਕੋਈ ਚੱਕਰ ਨਹੀਂ।
ਚੰਗਾ ਬਾਈ, ਬਾਹਲਾ ਬਾਹਲਾ ਧੰਨਵਾਦ ਤੇਰਾ।
ਚੰਗਾ ਚੰਗਾ ਚੰਗਾ।
ਚੰਗਾ ਭਾਬੀ।
ਇਹ ਤੋਂ ਬਾਅਦ ਨਹੀਂ ਪੈਸੇ ਦੇਣਾ, ਠੀਕ ਹੈ ਪ੍ਰਗਟ ਪੈਸੇ ਦਾ।
ਕੋਈ ਕੋਈ ਗੱਲ ਨਹੀਂ ਬਾਈ, ਗਾਹਾਂ ਤੋਂ ਤਾਂ ਤੈਨੂੰ ਸਾਰੇ ਇਕੱਠੇ ਦੇ ਦਿਆਂਗੇ ਆਪਾਂ।
ਹਾਂ, ਠੀਕ ਠੀਕ।
ਚੱਲ ਚੱਲੀਏ।
ਅੱਜ ਫਿਰ ਇਹਨਾਂ ਨੂੰ ਉਧਾਰ ਫੜਾਤੇ।
ਨਾ ਤੈਨੂੰ ਕੁਛ ਪਤਾ ਹੀ ਨਹੀਂ ਲੱਗਿਆ?
ਕੀ ਪਤੇ ਨੂੰ ਕੀ ਪਤਾ ਲੱਗਣਾ?
ਉਹ ਚਿੱਟੇ ਤੋਂ ਮਰਦੇ ਆ, ਆਪਾਂ ਜਵਾਕ ਤੋਂ ਮਰਦੇ ਹਾਂ।
ਹੈਂ?
ਤਾਂ ਦੇਖਿਆ ਨਹੀਂ ਉਹਦੀ ਗੋ- ਗੋਦੀ?
ਨਾ, ਮੈਂ ਨਹੀਂ ਵੇਖਿਆ।
ਮੁੰਡਾ ਸੀ ਉਹਨੇ ਗੋਦੀ।
ਅੱਛਾ।
ਹਾਂ, ਉਹ ਚਿੱਟੇ ਤੇ ਮਰਦੇ ਆ, ਠੀਕ ਹੈ, ਆਪਾਂ ਨੂੰ ਔਲਾਦ ਦੀ ਲੋੜ ਆ।
ਹੂੰ। ਹਾਂ, ਆਪਾਂ ਨੂੰ ਤਾਂ ਬੱਚਾ ਚਾਹੀਦਾ, ਆਪਣੇ ਹੈ ਨਹੀਂ।
ਹਾਂ, ਆਪਾਂ ਉਹਨਾਂ ਗ- ਆਪਾਂ ਉਹਨਾਂ ਨਾਲ ਗੱਲ ਕਰ ਲਾਂਗੇ ਵੀ ਸਾਨੂੰ ਬੱਚਾ ਦੇ ਦਿਓ, ਚਿੱਟਾ ਤੁਹਾਨੂੰ ਹੋਰ ਦੇ ਦਾਂਗੇ।
ਹਾਂ, ਇਹ ਵੀ ਗੱਲ ਤੁਹਾਡੀ ਸਹੀ ਹੈ।
ਹਾਂ, ਹੋਰ ਆਪਾਂ ਸਕੀਮ ਲਾਉਣਾ।
ਪਹਿਲਾਂ ਆਪਾਂ ਲੈਣੇ ਆ ਪੈਸੇ ਉਹਨਾਂ ਤੋਂ,
ਮੈਂ ਸਕੀਮ ਨਾਲ ਹੀ ਦਿੱਤਾ, ਨਹੀਂ ਮੈਂ ਕਦੋਂ ਉਹਨਾਂ ਦੇ ਕੱਢ ਕੇ।
ਕੁਛ ਆਪਾਂ ਪਹਿਲਾਂ ਵੀ ਲੈਣੇ ਆ ਉਹਨਾਂ ਤੋਂ।
ਹਾਂ, ਲੱਖ ਰੁਪਏ ਪੈ ਸਵਾ ਲੱਖ ਪਹਿਲਾਂ ਹੋਇਆ, ਬਸ ਹੋਰ ਦੇ ਦਾਂਗੇ ਚਿੱਟਾ ਉਹਨਾਂ ਨੂੰ।
ਹਾਂ ਹਾਂ। ਹਾਂ, ਠੀਕ ਹੈ।
ਪੂਰੇ ਕਰ ਲਾਂਗੇ ਇੰਨੇ 'ਚ, ਫਿਰ ਆਪਾਂ ਬੱਚੇ ਦੀ ਗੱਲ ਕਰ ਲਾਂਗੇ ਨਾ।
ਹਾਂ। ਹਾਂ, ਬੱਚਾ ਆਪਾਂ ਲੈ ਲਾਂਗੇ।
ਹਾਂ, ਇਹਨਾਂ ਤੋਂ ਕਿਹੜਾ ਪਲਣਾ ਹੁਣ।
ਕਿਉਂ ਚਿੱਟੇ ਵਾਲੇ ਤਾਂ ਇਹਨਾਂ ਇਹ ਤਾਂ ਇਹ ਤੇ ਹੀ ਮੱਚਦੇ ਮਰਦੇ ਨੇਗੇ ਆਪਣੇ।
ਹਾਂ। ਹੂੰ।
ਤੇ ਚਿੱਟਾ ਚਾਹੀਦਾ ਇਹਨਾਂ ਨੂੰ, ਬੱਚੇ ਦੀ ਕੋਈ ਪਰਵਾਹ ਨਹੀਂ ਉਹਨਾਂ ਨੂੰ।
ਹਾਂ, ਬੱਚਾ ਦੇ ਦਾਂਗੇ ਇਹ।
ਦੇਖੋ ਉਹ ਚੱਕੀ ਤੁਰੀ ਫਿਰਦੀ ਹੈ ਨਾਲ ਇਹ, ਸਾਂਭ ਸਮਾਈ ਕੋਈ ਨਹੀਂ ਹੈਗੀ ਬੱਚੇ ਦੀ।
ਹੂੰ ਹੂੰ। ਨਾ ਨਾ, ਇਹਨਾਂ ਦੀ ਸਾਂਭ ਸੰਭਾਲ ਨਹੀਂ।
ਹਾਂ।
ਚੱਲ ਠੀਕ ਆ, ਮੈਨੂੰ ਚਾਹ ਲਿਆ ਕੇ ਦੇ ਥੋੜ੍ਹਾ ਜਿਹਾ, ਮੈਂ ਵੀ ਜਾ ਕੇ ਆਵਾਂ ਕੰਮ।
ਚਲ ਠੀਕ ਹੈ ਫਿਰ।
ਹਾਂ,
ਆਦਾ ਕੰਮ ਆਪਣੇ ਵਧੀਆ ਲੋਟ ਆਇਆ।
ਇਹ ਸਕੀਮ ਲੋਟ ਆ ਗਈ ਇਹਨਾਂ ਦੀ, ਕਰਦੇ ਹਾਂ ਕੋਈ ਹੱਲ ਇਹਨਾਂ ਦਾ। ਇਹ ਵੀ ਪੰਗਾ ਹੋ ਗਿਆ ਜੀ।
ਬਾਈ ਦੀਪੇ, ਕੀ ਹਾਲ ਆ ਬਾਈ?
ਹਾਂ ਪ੍ਰਗਟ, ਵਧੀਆ, ਆ ਗਿਆ।
ਹਾਂ, ਸਮਾਨ ਦੀ ਲੋੜ ਸੀ।
ਤੇ ਸਮਾਨ ਤਾਂ ਦੇ ਦਿੰਦੇ ਹਾਂ ਪ੍ਰਗਟ ਤੈਨੂੰ, ਠੀਕ ਹੈ। ਇੱਕ ਗੱਲ ਨਾਲ ਹੋਰ ਗੱਲ ਕਰਨੀ ਸੀ ਮੈਂ।
ਹਾਂ ਦੱਸ ਬਾਈ।
ਤੇ ਇੱਕ ਉਹ ਐਂ ਕਹਿਣਾ ਸੀ ਵੀ ਚਿੱਟਾ ਤਾਂ ਤੈਨੂੰ ਲਵਾ ਦਿਆ ਕਰੂੰਗਾ, ਡੇਲੀ ਲਾ ਲਿਆ ਕਰ, ਨਾਲ ਪੈਸੇ ਵੀ ਦੇ ਦੂੰ।
ਹਾਂ ਹਾਂ। ਪੈਸੇ ਵੀ ਨਾਲ?
ਹੂੰ। ਤੇ ਤੇਰਾ ਬੱਚਾ ਸਾਨੂੰ ਦੇ ਦੇ ਯਾਰ।
ਪਰ ਬਈ ਬੱਚਾ?
ਹੂੰ, ਤੇਰਾ ਮੁੰਡਾ ਜੇ ਸਾਨੂੰ ਦੇ ਦੇਣਾ, ਚਿੱਟਾ ਤੈਨੂੰ ਡੇਲੀ ਤੇ ਨਾਲ ਪੈਸੇ ਵੀ ਦੇ ਦਾਂਗੇ।
ਕਿੰਨੇ ਕੁ ਪੈਸੇ ਦੇ ਦੇਂਗਾ ਬਾਈ?
ਤੂੰ ਦੱਸ ਕਿੰਨੇ ਚਾਹੀਦੇ ਤੈਨੂੰ?
ਜਿੰਨੇ ਮਰਜ਼ੀ ਦੇ ਦੇ ਬਾਈ, ਬਸ ਸਮਾਨ ਲਵਾ ਦਿਆ ਕਰੀ ਮੈਨੂੰ ਤਾਂ।
ਤਿੰਨ ਲੱਖ ਬਹੁਤ ਆ।
ਵਾਧੂ ਆ ਬਾਈ ਤਿੰਨ ਲੱਖ ਤਾਂ, ਇੰਨੇ ਨਾਲ ਤਾਂ ਕਿੰਨੇ ਟਾਈਮ ਲੰਘ ਜੂਗਾ ਮੇਰਾ।
ਅੱਛਾ, ਸਮਾਨ ਤੈਨੂੰ ਕੋਈ ਚੱਕਰ ਨਹੀਂ, ਸਾਲ ਡੂਢ ਸਾਲ ਫ੍ਰੀ ਲਵਾ ਦੂੰ, ਇਹ ਵੀ ਕੋਈ ਚੱਕਰ
ਪਰ ਇੱਕ ਵਾਰੀ ਮੈਨੂੰ ਬਾਈ ਘਰੇ ਗੱਲ ਕਰਨੀ ਪੈਣੀ ਆ ਯਾਰ।
ਉਹ ਕਰ ਲਈ, ਕੋਈ ਚੱਕਰ ਨਹੀਂ, ਠੀਕ ਹੈ। ਸਮਾਨ ਜਿੰਨਾ ਮਰਜ਼ੀ ਲੈ ਜਾ ਕਰੀ, ਫ੍ਰੀ ਲਵਾ ਦੂੰਗਾ।
ਚੱਲ ਐਂ ਕਰ ਫਿਰ,
ਆੜੇ ਥੜੇ ਤੈਨੂੰ ਕੋਈ ਸਮਾਨ ਦੀ ਲੋੜ ਆ, ਉਹ ਵੀ ਕੋਈ ਚੱਕਰ ਨਹੀਂ ਆਪਾਂ ਨੂੰ।
ਫਿਰ ਮੈਂ ਇੱਕ ਵਾਰੀ ਵੀਰਪਾਲ ਨਾਲ ਗੱਲ ਕਰ ਲੈਂਦਾ, ਮੇਰੇ ਘਰ ਵਾਲੀ ਨਾਲ।
ਹਾਂ, ਗੱਲ ਕਰਕੇ ਮੈਨੂੰ ਦੱਸ ਦੇ, ਠੀਕ ਹੈ।
ਜੇ ਉਹ ਮੰਨ ਗਈ ਤਾਂ ਫਿਰ ਤਾਂ ਸਾਰੇ ਹੀ ਹੱਲ ਹੋ ਜਾਊਗਾ।
ਹੂੰ ਹੂੰ।
ਚੱਲ ਕੋਈ ਨਾ ਬਾਈ, ਫਿਰ ਤਿੰਨ ਲੱਖ ਮੈਨੂੰ ਨਾਲ ਦੀ ਨਾਲ ਦੇ ਦੇਂਗਾ ਨਾ?
ਹਾਂ, ਨਾਲ ਦੀ ਨਾਲ।
ਠੀਕ ਹੈ ਬਾਈ, ਚੱਲ ਮੈਂ ਚੱਲਦਾ ਫਿਰ, ਮੈਂ ਕਰਦਾ ਗੱਲ।
ਹੂੰ। ਹੂੰ। ਹੁਣ ਲੈ ਕੇ ਜਾਣਾ ਮਾੜਾ ਮੋਟਾ?
ਹਾਂ ਦੇ ਦੇ ਜੇ ਹੈਗਾ ਗਾ ਤਾਂ ਲਿਆ ਦੇ।
ਮੈਂ ਕੱਲ੍ਹ ਖੜ੍ਹ ਤੂੰ, ਮੈਂ ਲਿਆਉਂਦਾ ਦੋ ਮਿੰਟ।
ਹਾਂ ਤਾਂ ਹਮ, ਬਾਈ ਨੇ ਚੰਗੀ ਗੱਲ ਹੀ ਕੀਤੀ ਹੈ, ਨਾਲੇ ਚਿੱਟਾ ਮਿਲ ਜਾ ਕਰੂਗਾ, ਨਾਲੇ ਬਾਈ ਪੈਸੇ ਦੇ ਦੂਗਾ। ਫਿਰ ਤਾਂ ਜੇ ਹੋਰ ਲੈਣਾ ਹੋਇਆ ਤਾਂ ਹੋਰ ਵੀ ਲੈ ਲਾਂ। ਜਵਾਕ ਦਾ ਕੀ ਹੈ, ਵੀਰਪਾਲ ਨੂੰ ਤਾਂ ਮਨਾ ਹੀ ਲਊਂਗਾ।
ਆ ਲੈ ਪ੍ਰਗਟ, ਮਾੜਾ ਦੇਖ ਕੇ ਉਰੇ ਗੁਆਂਢੀਆਂ ਨੂੰ, ਠੀਕ ਆ।
ਕੋਈ ਗੱਲ ਨਹੀਂ ਬਾਈ, ਫਿਕਰ ਨਾ ਕਰ ਤੂੰ।
ਹਾਂ, ਠੀਕ ਹੈ। ਹੂੰ।
ਚੱਲ ਮੈਂ ਚੱਲਦਾ ਤੇ ਫਿਰ ਮੈਂ ਕੋਈ ਗੱਲ ਨਹੀਂ ਬਾਈ, ਪੱਕਾ ਹੀ ਦੱਸ ਦੂੰ ਤੈਨੂੰ।
ਹਾਂ, ਬਾਕੀ ਮੈਨੂੰ ਸੋਚ ਕੇ ਦੱਸੀ, ਠੀਕ ਆ। ਹਾਂ, ਠੀਕ ਹੈ। ਹਾਂ।
ਇਹ ਤਾਂ ਬਣ ਗਈ ਗੱਲ, ਨਜ਼ਾਰਾ ਆ ਜੂ ਹੁਣ। ਨਾਲ ਤਾਂ ਮੈਡਮ ਵੀ ਖੁਸ਼ ਹੋ ਜੂ, ਨਾਲੇ ਪੈਸਾ ਆ ਜੂ ਦੁਬਾਰੇ, ਨਾਲੇ ਚਿੱਟਾ ਲਵਾਈ ਚੱਲਾਂਗੇ।
ਓਹੋ, ਸਰੀਰ ਟੁੱਟੀ ਜਾਂਦਾ ਕਦੋਂ ਦਾ। ਪ੍ਰਗਟ ਵੀ ਪਤਾ ਨਹੀਂ ਕਿੱਥੇ ਗਿਆ ਗਾ, ਐ ਨਹੀਂ ਵੀ ਛੇਤੀ ਛੇਤੀ ਆ ਜਾ। ਬਾਹਰ ਮੰਮੀ ਬੋਲੀ ਜਾਂਦੀ ਰਹਿੰਦੀ ਆ ਸਾਰਾ ਦਿਨ ਮੈਨੂੰ। ਓਹੋ, ਤਾਂ ਸਿਰ ਵੀ ਭਾਰਾ ਭਾਰਾ ਜਿਹਾ ਹੋਈ ਜਾਂਦਾ। ਲੈ ਆ ਗਿਆ, ਆ ਗਿਆ ਤੂੰ?
ਆ ਗਿਆ।
ਲੈ ਕੇ ਆਇਆ ਸਮਾਨ?
ਨਾ, ਸਮਾਨ ਨਹੀਂ ਲੈ ਕੇ ਆਇਆ।
ਤੂੰ ਤਾਂ ਕਦੇ ਆ ਕੇ ਨਾ ਚੱਜ ਦੀ ਖਬਰ ਦੇ ਹੀ ਨਾ। ਤੂੰ ਗਿਆ ਤਾਂ ਸਮਾਨ ਲੈਣ ਸੀ, ਦੇ ਆਉਂਦਾ ਪੈਸੇ ਮੰਮੀ ਤੋਂ ਲੈ ਕੇ ਲੈ ਆਉਂਦਾ ਮਾੜਾ ਮੋਟਾ।
ਹਾਂ ਵੀ ਪਹਿਲਾਂ ਗਏ ਸੀ, ਕੀ ਕਹਿ ਕੇ ਆਏ ਸੀਗੇ ਉਹਨੂੰ? ਇਕੱਠੇ ਦੇ ਦਿਆਂਗੇ ਪੈਸੇ। ਅਮ, ਦੇ ਤੇ ਪੈਸੇ ਹੁਣ ਤਾਂ ਫਿਰ ਉਹਨਾਂ ਨੂੰ।
ਲੈ, ਉਹ ਤਾਂ ਇੱਕ ਕਹਿਣ ਦੀ ਗੱਲ ਆ, ਨਾਲੇ ਜੇ ਆਪਣੇ ਕੋਲੇ ਪੈਸੇ ਹੋਣ ਆਪਾਂ ਆਪ ਕਿਉਂ ਮਰ ਗਏ, ਵਾਧੂ ਸਮਾਨ ਲਿਆ ਅੱਗੇ, ਤਾਂ ਹੀ ਤਾਂ ਇੰਨਾ ਮਹਿੰਗਾ ਇਹਨਾਂ ਤੋਂ ਲਈ ਜਾਂਦੇ ਆ।
ਅਗਲਾ ਦਿੰਦਾ ਨਹੀਂ ਸਮਾਨ ਹੁਣ, ਜਵਾਬ ਦੇ ਗਿਆ ਅਗਲਾ ਤਾਂ ਕੋਰਾ।
ਜਵਾਬ ਦੇ ਗਿਆ?
ਹੂੰ।
ਆ, ਮੈਂ ਤਾਂ ਜਮੇ ਹੀ ਮਰ ਜੂੰਗੀ ਐ ਤਾਂ। ਪ੍ਰਗਟ ਤੂੰ ਮਿਹਨਤ ਕਰ ਲੈਂਦਾ ਉਹਦੀ, ਤੈਨੂੰ ਪਤਾ ਉਹ ਜਦੋਂ ਪੈਰੀ ਹੱਥ ਲਾਉਣ ਲੱਗ ਜਾਂਦੇ ਉਹ ਤਾਂ ਉਦੋਂ ਹੀ ਤਰਸ ਕਰ ਲੈਂਦਾ, ਉਹਦੇ ਪੈਰ ਫੜ ਲੈਂਦਾ।
ਹੂੰ। ਕਿੰਨਾ ਕੁ ਚਿਰ ਪੈਰ ਪੈਰ ਫੜੀ ਜਾਵਾਂਗੇ ਉਹਦੇ?
ਕੋਈ ਤਾਂ ਹੱਲ ਫਿਰ ਕਰਨਾ ਪਊਗਾ।
ਹੱਲ ਤਾਂ ਸਾਰਾ ਹੀ ਹੋ ਜਾਊਗਾ, ਬਸ ਤੈਨੂੰ ਮੇਰੀ ਗੱਲ ਮੰਨਣੀ ਪਊ।
ਮੈਨੂੰ ਤੇਰੀ ਗੱਲ, ਹਾਂ ਕੀ ਗੱਲ ਆ ਦੱਸ, ਮੰਨ ਲੂੰਗੀ ਮੈਂ ਗੱਲ।
ਦੀਪਾ ਤਾਂ ਮੈਨੂੰ ਐਂ ਆਦਾ ਸੀਗਾ, ਕਹਿੰਦਾ ਵੀ ਹਮ, ਜਿਹੜਾ ਤੁਹਾਡਾ ਜਵਾਕ ਹੈ ਉਹ ਕਹਿੰਦਾ ਸਾਨੂੰ ਦੇ ਦਿਓ ਤੇ ਸਮਾਨ ਕਹਿੰਦਾ ਅਸੀਂ ਤੁਹਾਨੂੰ ਲਵਾ ਦਿਆ ਕਰਾਂਗੇ।
ਜਵਾਕ ਦੇ ਦੇਗੇ?
ਹਾਂ।
ਪਾਗਲ ਆ ਤੂੰ ਪ੍ਰਗਟ, ਆਪਾਂ ਜਵਾਕ ਕਿਵੇਂ ਦੇ ਦਾਂਗੇ ਆਪਦਾ? ਨਹੀਂ ਨਹੀਂ, ਰਹਿਣ ਦੇ।
ਉਹ ਦੇਖ ਵੀਰਪਾਲ, ਗੱਲ ਤਾਂ ਸੁਣ ਮੇਰੀ, ਲੱਖ ਰੁਪਈਆ ਆਪਾਂ ਪਹਿਲਾਂ ਹੀ ਦੇਣਾ ਉਹਨਾਂ ਦਾ, ਉਹ ਉਹ ਕਿੱਥੋਂ ਦੇਵਾਂਗੇ? ਜੇ ਸਮਾਨ ਹੋਰ ਲਿਆਂਦਾ ਫਿਰ ਪੈਸੇ ਹੋਰ ਲਿਆਉਣ ਨੂੰ ਵੀ ਹੈ ਨਹੀਂ।
ਅਮ, ਕੋਈ ਨਹੀਂ, ਆਪਾਂ ਦਿੰਦੇ ਹੀ ਨਹੀਂ ਪੈਸੇ। ਐ ਹੁਣ ਆਪਾਂ ਆਪਦਾ ਜਵਾਕ ਥੋੜੀ ਦੇਣਾਗਾ, ਨਾਲੇ ਮੰਮੀ ਉਹਦਾ ਕਿੰਨਾ ਮੋਹ ਕਰਦੀ ਆ। ਮੇਰਾ ਵੀ ਦਿਲ ਨਹੀਂ ਮੰਨਦਾ, ਆਪਾਂ ਨਹੀਂ ਦਿੰਦੇ ਆਪਦਾ ਜਵਾਕ।
ਉਹ ਮਾਂ ਨੂੰ ਕਿਹੜਾ ਆਪਾਂ, ਤੂੰ ਮੇਰੀ ਗੱਲ ਤਾਂ ਸੁਣ, ਮਾਂ ਨੂੰ ਕਿਹੜਾ ਆਪਾਂ ਦੱਸਾਂਗੇ? ਮਾਂ ਨੂੰ ਆਪਾਂ ਰਿਸ਼ਤੇਦਾਰੀ 'ਚ ਭੇਜ ਦਿਆਂਗੇ।
ਲੈ, ਸਾਰਾ ਦਿਨ ਮਾਂ ਚੱਕਦੀ ਆ ਉਹਨੂੰ, ਅਖੇ ਮਾਂ ਨੂੰ ਆਪਾਂ ਦੱਸਦੇ ਨਹੀਂ।
ਤੇ
ਪ੍ਰਗਟ, ਮੇਰਾ ਨਹੀਂ ਦਿਲ ਮੰਨਦਾ, ਮੈਂ ਨਹੀਂ ਆਪਦਾ ਜਵਾਕ ਦਿੰਦੀ। ਕੋਈ ਗੱਲ ਨਹੀਂ, ਆਪਾਂ ਨਾ ਤੇਰੇ ਵਾਧੂ ਲਿਆਜੀ ਆ, ਕਿਸੇ ਹੋਰ ਤੋਂ ਸਮਾਨ ਲੈ ਲਿਆ ਕਰਾਂਗੇ, ਰਹਿਣ ਦੇ।
ਮੇਰਾ ਕੋਈ ਲਿਹਾਜੀ, ਨਾਲੇ ਲਿਹਾਜੀ ਕਿੰਨਾ ਕੁ ਟਾਈਮ ਲਵਾ ਦੇਣਗੇ? ਲਿਹਾਜੀ ਤਾਂ ਜ਼ਿਆਦਾ ਤੋਂ ਜ਼ਿਆਦਾ ਇੱਕ ਵਾਰੀ ਲਵਾ ਦੂ, ਦੋ ਵਾਰੀ ਲਵਾ ਦੂ, ਫੇਰ ਤੂੰ ਮੇਰੀ ਗੱਲ ਮੰਨ।
ਆਪਾਂ ਤਾਂ ਨਾ ਛੋਟੀ ਮੋਟੀ ਚੋਰੀ ਕਰਕੇ ਡੰਗ ਲਾ ਲਾਂਗੇ, ਰਹਿਣ ਦੇ।
ਉਹ ਜਵਾਕ ਦਾ ਕੀ ਆ, ਜਵਾਕ ਆਪਾਂ ਹੋਰ ਲੈ ਲਾਂਗੇ। ਉਹਨਾਂ ਨੂੰ ਜਵਾਕ ਦੀ ਲੋੜ ਹੈ, ਆਪਾਂ ਨੂੰ ਸਮਾਨ ਦੀ ਲੋੜ ਹੈ। ਨਾਲੇ ਉਹ ਤਾਂ ਕਹਿੰਦੇ ਅਸੀਂ ਪੈਸਾ ਟਕਾ ਵੀ ਹੋਰ ਦੇ ਦਿਆਂਗੇ ਨਾਲ।
ਇਹ ਵੀ ਤੇਰੀ ਗੱਲ ਠੀਕ ਆ। ਕਿੰਨੇ ਕੁ ਪੈਸੇ ਦੇ ਦੇਣਗੇ ਆਪਾਂ ਨੂੰ?
ਉਹ ਤਾਂ ਐਂ ਕਹਿੰਦਾ ਸੀ, ਕਹਿੰਦਾ ਵੀ ਦੋ ਲੱਖ ਭਾਵੇਂ ਹੋਰ ਲੈ ਲਓ ਸਾਡੇ ਤੋਂ। ਦੇਖ ਲਾ, ਦੋ ਲੱਖ ਨਾਲ ਦੇਖ ਲਾ ਆਪਣੇ ਤਾਂ ਸਾਲ ਦੋ ਸਾਲ ਟੱਪ ਜਾਣਗੇ।
ਦੋ ਲੱਖ ਦੇ ਦੇਣਗੇ? ਹਾਂ, ਇਹ ਵੀ ਤੇਰੀ ਗੱਲ ਠੀਕ ਆ।
ਤਾਂ ਹੀ ਮੈਂ ਤੈਨੂੰ ਆਖਦਾ ਗਾ, ਜਵਾਕ ਦਾ ਕੀ ਹੈ, ਜਵਾਕ ਤਾਂ ਆਪਾਂ ਹੋਰ ਲੈ ਲਾਂਗੇ, ਉਹਨਾਂ ਨੂੰ ਜਵਾਕ ਦੀ ਲੋੜ ਹੈਗੀ, ਜੇ ਵੱਧ ਮੰਗਾਂਗੇ ਤਾਂ ਵੱਧ ਪੈਸੇ ਵੀ ਦੇ ਦੇਣਗੇ, ਤਾਂ ਪੈਸੇ ਵਾਲੇ ਬੰਦੇ ਆ।
ਫਿਰ ਨਾ ਤੂੰ ਗੱਲ ਖੋਲ ਲਈ, ਵੱਧ ਮੰਗ ਲਈ। ਦੋ ਲੱਖ ਦਾ ਕੀ ਆ, ਲੱਖ ਰੁਪਈਆ ਤਾਂ ਆਪਣਾ ਸਾਲ ਦਾ ਖਰਚਾ ਹੀ ਆ, ਦੋ ਸਾਲ ਹੀ ਲੰਘਣਗੇ।
ਕੋਈ ਨਾ, ਵੱਧ ਲੈ ਲੂੰਗਾ, ਪਰ ਤੂੰ ਦੱਸ ਫਿਰ ਮਾਂ ਨੂੰ ਕੀ ਕਹੇਂਗੀ?
ਅਮ, ਅਮ, ਲੈ ਮਾਂ ਨੂੰ ਕੀ ਕਹਿਣਾ, ਜਵਾਕ ਤਾਂ ਆਪਣਾ ਗਾ।
ਮਾਂ ਨੂੰ ਸਾਂਭ ਲਈ ਫਿਰ।
ਮਾਂ ਕੌਣ ਹੁੰਦੀ ਆ ਜਵਾਕ ਨੂੰ ਰੋਕਣ ਵਾਲੀ? ਆਪਾਂ ਨੂੰ ਆ- ਆਪਾਂ ਨੂੰ ਦੇ ਦਾਂਗੇ ਜਵਾਕ, ਕੁਛ ਨਹੀਂ ਹੁੰਦਾ। ਆਪਾਂ ਨੂੰ ਸਮਾਨ ਵੀ ਦੇ ਦੇਣਗੇ ਤੇ ਆਪਾਂ ਨੂੰ ਪੈਸੇ ਵੀ ਦੇ ਦੇਣਗੇ।
ਫਿਰ ਤੂੰ ਐਂ ਕਰ, ਤੂੰ ਮਾਂ ਨੂੰ ਲਾ ਕੋਈ ਬਹਾਨਾ ਬਹੂਨਾ, ਐਂ ਕਰ, ਸਿੱਧੇ ਮੱਥੇ ਤਾਂ ਮਾਂ ਨੇ ਆਪਾਂ ਨੂੰ ਇਹੋ ਜਿਹਾ ਕਦਮ ਚੱਕਣ ਵੀ ਨਹੀਂ ਦੇਣਾ। ਮਾਂ ਨੂੰ ਨਾ ਕਿਸੇ ਰਿਸ਼ਤੇਦਾਰੀ 'ਚ ਭੇਜ ਦੇ, ਜਵਾਕ ਆਪਦੇ ਕੋਲੇ ਰੱਖ ਲਈ, ਕਹਦੇ ਮੈਂ ਆਪੇ ਸਾਂਭ ਲਊ।
ਹਮ, ਤੈਨੂੰ ਪਤਾ ਮੰਮੀ ਤਾਂ ਮੇਰੇ ਤੇ ਯਕੀਨ ਨਹੀਂ ਕਰਦੀ।
ਢੰਗ ਕਰ ਲਈ, ਇੱਕ ਅੱਧਾ ਦਿਨ ਢੰਗ ਕਰ ਲਾ ਉਹਦੇ ਕੋਲੇ, ਕਹਦੇ ਮੈਂ ਕੁਛ ਲਾਉਣ ਨੂੰ ਹਟ ਗਈ।
ਲੈ ਉਹ ਫਿਰ ਕਹਿ ਦਿੰਦੀ ਆ ਕੰਮ ਕਰ, ਜਾਂ ਤਾਂ ਮੈਨੂੰ
ਕੋਈ ਨਾ, ਫਿਰ ਇੱਕ ਚੀਜ਼ ਹੀ ਹੋਊ ਫਿਰ ਜਾਂ ਤਾਂ ਅਮ,
ਥੋੜਾ ਬਹੁਤਾ ਸਮਾਨ ਮਿਲ ਜਾਂਦਾ ਫਿਰ ਤਾਂ ਮੈਂ ਕੰਮ ਕਰ ਲੈਂਦੀ। ਚੱਲ ਕੋਈ ਨਹੀਂ, ਮੈਂ ਆਪੇ ਸਾਂਭ ਲੂ ਸਾਰੀ ਗੱਲ। ਮ- ਮਾਂ ਕੋਲੇ ਜਾਂਦੀ ਆ ਫਿਰ ਮੈਂ, ਪਰ ਮੈਨੂੰ ਕਹੂੰਗੀ ਕਿ
ਕਹਿਣਾ ਕੀ ਆ ਉਹਨੂੰ, ਆ ਹੁਣ ਦੀਵਾਲੀ ਦਾ ਤਿਉਹਾਰ ਤਾਂ ਆਉਂਦਾ ਜਾਂਦਾ ਹੈਗਾ, ਤੇ ਐਂ ਕਰ ਉਹਨੂੰ ਕਦੇ ਤੂੰ ਸਮਾਨ ਸਮੂਨ ਦਿਆ ਕਦੇ ਕਿ ਜਾ ਕੇ ਕੁੜੀ ਕੋਲੇ।
ਹਾਂ, ਇਹ ਤੇਰੀ ਰਾਏ ਠੀਕ ਆ। ਚੱਲ
ਫਿਰ ਤੂੰ ਐਂ ਕਹਿ ਦੀ ਕਦੇ ਬਾਅਦ ਚ ਮੈਂ ਆਪਦੇ ਪਿੰਡ ਜਾਣਾ ਕਦੇ, ਫਿਰ ਹੁਣੀ ਜਾਇਆ ਕਰੇ ਤੂੰ। ਮੈਂ ਦੀਪੇ ਨਾਲ ਗੱਲ ਕਰ ਲੈਣਾ, ਨਗਦ ਨਗਦੀ ਵੈਸੇ ਫੜ ਲਾਂਗੇ ਸਾਰੇ।
ਠੀਕ ਆ। ਹਾਂ ਹਾਂ, ਤੇ ਉਹਨੂੰ ਕਹਿ ਸਮਾਨ ਵੀ ਸਾਨੂੰ ਇਕੱਠੇ ਹੀ ਦੇ ਦੀ।
ਉਹ ਤਾਂ ਦੇ ਦੂਗਾ ਸਮਾਨ, ਉਹ ਤਾਂ ਜੇ ਡੇਲੀ ਦੇ ਡੇਲੀ ਲਈ ਜਾਵਾਂਗੇ ਤਾਂ ਵੀ ਦੇ ਦੂਗਾ, ਤੈਨੂੰ ਪਤਾ ਹੁੰਦਾ ਪੈਸੇ ਦੀ ਲੋੜ ਆ ਬਸ, ਪੈਸਾ ਦੇਈ ਚੱਲਾਂਗੇ, ਸਮਾਨ ਦੇਈ ਚੱਲੂਗਾ।
ਚੱਲ ਠੀਕ ਆ, ਮੈਂ ਕਰਦੀ ਆ ਮਾਂ ਨਾਲ ਗੱਲ।
ਤੂੰ ਮਾਂ ਨਾਲ ਕਰ ਗੱਲ।
ਠੀਕ ਆ।
ਇਹ ਤਾਂ ਮੰਨ ਗਈ ਹੁਣ, ਬਸ ਕਿਰਾ ਜਵਾਕ ਦੇ ਦਈਏ ਦੀਪੇ ਨੂੰ, ਪੈਸੇ ਦਾ ਵੀ ਹੱਲ ਹੋ ਜੂ ਤੇ ਚਿੱਟੇ ਦਾ ਵੀ ਹੱਲ ਹੋ ਜੂਗਾ।
ਇਹਦੇ ਉਦੋਂ ਜਾਨ ਦੁਖੀ ਐ, ਸਾਰਾ ਦਿਨ ਕੋਲੇ ਰੱਖੀਦਾ, ਬਾਹਾਂ ਦੁਖਣ ਲੱਗ ਜਾਂਦੀਆਂ ਨੇ।
ਉਹ ਬੈਠੀ ਮੰਮੀ।
ਭੋਰਾ ਸੁੱਖ ਨਹੀਂ ਹੈਗਾ ਵੀ ਭੋਰਾ ਸੌਖੀ ਹੋਵਾਂ ਕਿ।
ਮੰਮੀ, ਰੋਟੀ ਰੋਟੀ ਖਾ ਲਈ ਸੀ ਤੂੰ?
ਹਾਂ, ਮੈਂ ਤਾਂ ਰੋਟੀ ਰਾਟੀ ਖਾ ਲਈ।
ਮ- ਮੰਮੀ, ਮੁੰਡਾ ਸੁੱਤਾ ਪਿਆ ਹੈਗਾ?
ਸੁੱਤਾ ਪਿਆ ਹੈ।
ਮੰਮੀ, ਮੈਂ ਨਾ ਤੈਨੂੰ ਐਂ ਕਹਿੰਦੀ ਸੀ, ਮੈਂ ਨਾ ਹੁਣ ਬਹੁਤ ਸੋਚਿਆ, ਕੋਈ ਫਾਇਦਾ ਨਹੀਂ ਹੈਗਾ ਨਸ਼ਾ ਨੁਸ਼ਾ ਕਰਨ ਚ, ਆਪਦਾ ਨਾ ਜਵਾਕ ਰੁੱਲ ਜਾਂਦਾ ਹੁੰਦਾਗਾ। ਮੈਂ ਨਾ ਹੁਣ ਛੱਡਤਾ, ਮੈਂ ਨਹੀਂ ਚਿੱਟਾ ਲਾਉਂਦੀ।
ਨਾ ਪੁੱਤ, ਕਿਉਂ ਛੱਡਣਾ? ਸਮਾਂ ਦੀ ਲਾਇਆ ਕਰੋ, ਸੰਗ ਤਾਂ ਸੁਣ ਆਉਂਦੀ ਨਹੀਂ। ਕਹਿੰਦੀ ਦੇਖ ਕੇ ਮੈਂ ਹੁੱਬ ਕੇ ਜਦੋਂ ਬਾਹਲਾ ਚੰਗਾ ਕੰਮ ਕਰਦੀ ਐ।
ਮੈਂ ਨਾ ਐ, ਅਮ, ਹੁਣ ਤਾਂ ਨਾ ਗਾਲਾਂ ਦੇ। ਮੈਂ ਨਾ ਐ ਸੋਚਿਆ ਵੀ ਦੇਖ ਤੂੰ ਹੀ ਹੁਣ ਤਾਂ ਮੇਰੀ ਮਾਂ ਹਨਾ, ਪ੍ਰਗਟ ਤਾਂ ਇਹੋ ਜਿਹਾ ਹੈਗਾ ਗਾ, ਐਵੇਂ ਤੈਨੂੰ ਦੁੱਖ ਦੇਈ ਜਾਂਦਾ। ਮੰਮੀ ਸੱਚੀ ਕਹਿਣੀ ਆ, ਉਹਨੂੰ ਲਾਈ ਜਾਣ ਦੋ ਚਿੱਟਾ ਲਾਉਂਦਾ ਤਾਂ, ਮੈਂ ਨਾ ਤੁਹਾਡੀ ਧੀ ਬਣ ਕੇ ਰਹੂੰਗੀ, ਬਾਹਲੀ ਸਿਆਣੀ, ਕੋਈ ਨਸ਼ਾ ਨਹੀਂ ਕਰਦੀ। ਨਾਲੇ ਮੰਮੀ ਸੱਚ ਤੁਹਾਡੇ ਤਾਂ ਯਾਦ ਨਹੀਂ, ਸਾਰਾ ਦਿਨ ਜਵਾਕ 'ਚ ਹੀ ਉਲਝੇ ਰਹਿੰਦੇ ਆ। ਤੁਸੀਂ ਨਾ ਐਂ ਕਰੋ, ਅਮ, ਵਿਚਾਰੀ ਦੀਦੀ ਝਾਕਦੀ ਹੋਊਗੀ ਹਨਾ ਵੀ ਮੈਨੂੰ ਦੀਵਾਲੀ ਨਹੀਂ ਦੇਣ ਆਇਆ ਕੋਈ। ਤੇ ਮੰਮੀ ਮੈਂ ਕਹਿੰਦੀ ਸੀ ਤੂੰ ਦੀਵਾਲੀ ਦੇ ਆ ਨਾ ਦੀਦੀ ਨੂੰ ਅੱਜ।
ਦੀਵਾਲੀ?
ਹਾਂ।
ਅੱਜ ਦਿਨ ਕਿੱਧਰੋਂ ਚੜ ਗਿਆ?
ਹੈਂ?
ਲੈ ਮੰਮੀ, ਹਮੇਸ਼ਾ ਹੀ ਨਾ ਇਨਸਾਨ ਉਹੀ ਜਿਹਾ ਨਹੀਂ ਰਹਿੰਦਾ ਹੁੰਦਾ। ਨਾਲੇ ਮੈਂ ਕਿਹੜਾ ਅੱਜ ਚਿੱਟਾ ਲਾਇਆਗਾ, ਤਾਂ ਕਰਕੇ ਬਸ ਮੇਰਾ ਦਿਮਾਗ ਕੰਮ ਕਰ ਗਿਆ।
ਸਹੀ ਹੈ ਤੂੰ?
ਲੈ ਹੋਰ ਮੈਨੂੰ ਕੀ ਹੋਇਆਗਾ, ਜਮਾ ਤਾਂ ਸਹੀ ਆ ਮੈਂ।
ਚੱਲ ਫੇਰ ਠੀਕ ਹੈ, ਦੀਵਾਲੀ ਤਾਂ ਮੈਂ ਦੇ ਆਉਂਗੀ, ਪਰ ਇਹਨੂੰ ਜਵਾਕ ਨੂੰ ਕਿੱਥੇ ਖਿੱਚੂੰਗੀ?
ਲੈ।
ਮੈਥੋਂ ਕਿਹੜਾ ਬੱਸ ਗੱਡੀ ਚੜਿਆ ਜਾਂਦਾ ਚੱਕ ਕੇ।
ਲੈ ਉਹੀ ਗੱਲਾਂ ਕਰੀ ਨੇ ਤੂੰ। ਮ- ਮੈਂ ਸਾਂਭੂੰਗੀ ਨਾ ਇਹਨੂੰ, ਮੇਰਾ ਪੁੱਤ ਆ। ਤੁ- ਤੁਸੀਂ ਦੇਖਿਓ ਪੂਰਾ ਖਿਆਲ ਰੱਖੂੰਗੀ ਮੈਂ।
ਇਹਨੂੰ ਉਹੀ ਨਾ ਰਵਾਈ ਜਾਈ, ਟਾਈਮ ਸਿਰ ਨਾ ਦੁੱਧ ਪਿਆ ਦੀ ਇਹਨੂੰ, ਕਿਤੇ ਇੱਥੇ ਸੱਟ ਕੇ ਤੇ ਆਪ ਮਾਣਾ ਡੱਕੀ ਪਈ ਹੋਵੇਂ।
ਹਾਂ। ਮੰਮੀ ਇੱਕ ਤਾਂ ਨਾ ਤੂੰ ਯਕੀਨ ਨਹੀਂ ਕਰਦੀ ਆ, ਪ੍ਰਗਟ ਕੁਛ ਕਹਿ ਦੇ ਉਦੋਂ ਹੀ ਯਕੀਨ ਕਰ ਲੈਨੀ ਆ ਤੂੰ ਤਾਂ।
ਨੀ ਕੀ ਕਰਾਂ, ਅੱਜ ਜਵਾਕ ਕਰਕੇ ਹੀ ਮਰਦੀ ਐ, ਤਾਂਹੀਓ ਤਾਂ ਕਿਤੇ ਨਿਕਲਦੀ ਨੀ ਮੈਂ। ਜੀ ਤਾਂ ਮੇਰਾ ਵੀ ਬਥੇਰਾ ਕਰਦਾ ਵੀ ਧੀ ਨੂੰ ਪਹਿਲੀਆਂ ਚ ਤਿਉਹਾਰ ਤੇ ਆਇਆ ਕਰਾਂ।
ਤਾਂ ਹੀ ਤਾਂ ਮੈਨੂੰ ਤਰਸ ਜਿਹਾ ਆਇਆ, ਮੈਂ ਕਿਹਾ ਵਿਚਾਰੀ ਦੀਦੀ ਦੇਖਦੀ ਹੋਊਗੀ ਵੀ ਮੇਰੀ ਮਾਂ ਨਹੀਂ ਆਈ। ਜਵਾਕ ਮੈਨੂੰ ਫੜਾ ਦੋ ਮੰਮੀ, ਤੂੰ ਜਾ ਆ ਅੱਜ।
ਲੈ ਫੜ ਫਿਰ, ਗੱਲ ਸੁਣ ਮੇਰੀ, ਉਹੀ ਨਾ ਰਵਾਈ ਜਾਈ, ਕੰਮ ਚਾਹੇ ਪਏ ਰਹਿੰਦੇ ਮੈਂ ਆ ਕੇ ਕਰ ਲੂੰ, ਪਰ ਇਹਨੂੰ ਨਾ ਰਵਾਈ।
ਨਹੀਂ ਰਵਾਉਂਦੀ ਮੈਂ। ਲੈ ਮੈਨੂੰ
ਹਾਂ ਖੜ ਜਾ, ਸੁੱਤਾ ਪਿਆ ਹੈਗਾ ਇਹ।
ਕੋਈ ਨਹੀਂ।
ਧਿਆਨ ਨਾ ਰੱਖੀ ਗੋਦੀ ਚ।
ਹਾਂ ਇਹ ਨਾਲ ਹੀ ਆ। ਮੰਮੀ ਤੂੰ ਹੋ ਜਾ ਤਿਆਰ।
ਬਸ ਮੈਂ ਹੁੰਨੀ ਆ ਤਿਆਰ।
ਠੀਕ ਆ।
ਕਿਤੇ ਪਾ ਕੇ ਇੱਥੇ ਅੰਦਰ ਨਾ ਆ ਜੀ, ਨਾਲੇ ਚੱਕ ਲਿਆਈ ਇਹਨੂੰ ਅੰਦਰ।
ਨਾ ਨਾ ਕੋਈ ਨਹੀਂ। ਲੈ ਜਵਾਕ ਤਾਂ ਫੜ ਲਿਆ ਮੰਮੀ ਤੋਂ, ਬਸ ਹੁਣ ਜਿਵੇਂ ਮੰਮੀ ਜਾਂਦੀ ਆ ਨਾ ਫਟਾਫਟ ਜਵਾਕ ਉਹਨਾਂ ਨੂੰ ਦੇ ਦਾਂਗੇ, ਨਾਲੇ ਸਮਾਨ ਵੀ ਲੈ ਆਵਾਂਗੇ, ਪੈਸੇ ਵੀ ਮਿਲ ਜਾਣਗੇ। ਮੈਨੇ ਤੁਹਾਨੂੰ ਪਤਾ ਵੀ ਲਿਖ ਲਿਖਾ ਤਾਂ ਆਪਣਾ ਸਾਰਾ ਹੋ ਹੀ ਗਿਆ,
ਹਾਂ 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 ਕਚਹਿਰੀ 'ਚ ਹੋ ਗਿਆ ਤਾਂ।
ਤੇ ਅਸੀਂ ਜਵਾਕ ਤੁਹਾਨੂੰ ਫੜਾ ਦਿੰਨੇ ਆ।
ਹਾਂ ਹਾਂ।
ਹਮ, ਪੈਸੇ ਬਈ ਫਿਰ
ਪੈਸੇ ਪ੍ਰਗਟ ਕੋਈ ਨਾ, ਕਿਵੇਂ ਕੈਸ਼ ਲੈ ਕੇ ਜਾਣਾ ਕਿ ਖਾਤੇ 'ਚ ਪਾਉਣਾ?
ਹੁਣ ਜੇ ਕਿਵੇਂ ਮਰਜ਼ੀ ਕਰ ਦਿਓ ਬਈ।
ਤੁਸੀਂ ਐਂ ਕਰੋ, ਲੱਖ ਰੁਪਏ ਤਾਂ ਦੇ ਦਿਓ ਇਹਨਾਂ ਨੂੰ।
ਨਹੀਂ।
ਲੱਖ ਰੁਪਈਆ ਪਿਆ ਮੇਰੇ ਕੋਲੇ ਇਸ ਟਾਈਮ।
ਹਾਂ ਹਾਂ।
ਠੀਕ ਹੈ, ਮੈਂ ਉਹ ਤੈਨੂੰ ਕਰਦਾ ਨਾ। ਆ ਲੈ ਪ੍ਰਗਟ, ਲੱਖ ਰੁਪਈਆ।
ਲਿਆ ਬਈ।
ਠੀਕ ਹੈ, ਲੱਖ ਰੁਪਈਆ, ਬਾਕੀ ਤੈਨੂੰ ਮੈਂ ਗੂਗਲ ਪੇ ਕਰ ਦਾਂ ਦੋ ਲੱਖ, ਠੀਕ ਹੈ?
ਕੋਈ ਕੋਈ ਗੱਲ ਨਹੀਂ ਬਈ।
ਹਾਂ, ਜੇ ਤੂੰ ਫੜ ਕੇ ਲੈ ਜਾਣਾ, ਕੱਲ ਨੂੰ ਸੋਮਵਾਰ, ਕੱਲ ਨੂੰ ਮੈਂ ਕਢਾ ਕੇ ਤੈਨੂੰ ਦੇ ਦੂੰਗਾ, ਬਾਕੀ ਲੈ ਜਾ।
ਉਹਨਾਂ ਨਾ ਬਈ, ਤੇਰੇ ਤੇ ਯਕੀਨ ਆਪਾਂ ਨੂੰ, ਚਾਹੇ ਮੈਨੂੰ ਗੂਗਲ ਪੇ ਕਰ ਦੀ, ਫੋਨ 'ਚ ਆ ਜਾਣਗੇ ਮੇਰੇ।
ਠੀਕ ਹੈ। ਹਾਂ ਹਾਂ।
ਦੇ ਦੇ। ਚੱਲ ਗਏ ਆਪਾਂ।
ਹਾਂ।
ਚੱਲ ਠੀਕ ਹੈ ਬਈ।
ਠੀਕ ਹੈ ਪ੍ਰਗਟ। ਹਾਂ।
ਆ ਜਾ।
ਬਣ ਗਈ ਗੱਲ। ਤੈਨੂੰ ਮੈਂ ਕੀ ਆਖਿਆ ਸੀ?
ਆਪਾਂ ਨੂੰ ਤਾਂ ਭਲਿਆ ਭਲਾਇਆ ਮਿਲ ਗਿਆ ਜਵਾਕ ਨੂੰ।
ਹਾਂ, ਮੈਂ ਤੈਨੂੰ ਕੀ ਆਖਿਆ ਸੀ? ਮੈਂ ਇਹ ਮਜਬੂਰੀ ਦੇ ਮਾਰੇ ਹੋਇਆ, ਕੋਈ ਚੱਕਰ ਨਹੀਂ, ਆਪਣਾ ਡੰਗ ਸਰ ਜੂ।
ਹਾਂ, ਇਹਨਾਂ ਨੂੰ ਪੈਸੇ ਦੀ ਤੇ ਚਿੱਟੇ ਦੀ ਲੋੜ ਸੀ, ਆਪਾਂ ਨੂੰ ਬੱਚੇ ਦੀ ਲੋੜ ਸੀ ਬਸ।
ਹਾਂ, ਚੱਲ ਤੂੰ ਹੁਣ ਸਾਂਭੀ ਇਹਨੂੰ, ਠੀਕ ਹੈ?
ਹਾਂ।
ਚਲ ਮੈਂ ਵੀ ਥਾਣੇ ਥੋੜ੍ਹਾ ਜਿਹਾ ਕੰਮ ਜਿਹਾ ਜਾ ਕੇ ਆਉਣਾ, ਨਾਲੇ ਪੈਸੇ ਕਢਾ ਕੇ ਦੇਖਦਾ, ਉਹ ਲੈਣੇ ਆ, ਮੈਂ ਉਹ ਕਰਦਾ, ਠੀਕ ਹੈ?
ਚੱਲ ਚਾਹੇ ਹਾਂ, ਨਾਲੇ ਉਹਨਾਂ ਨੂੰ ਪੈਸੇ ਪਾ ਦੋ, ਫਿਰ ਬਾਅਦ ਚ ਆਈ ਜਾਣਗੇ।
ਹਾਂ, ਉਹਨਾਂ ਨੂੰ ਦੇ ਦਾਂਗੇ। ਹਾਂ, ਠੀਕ ਹੈ।